Corona Virus ਕਾਰਨ ਜਿੱਥੇ ਪੂਰੇ ਦੇਸ਼ 'ਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਲੋਕ ਖਾਮਖਾਹ ਕਾਰਾਂ ਤੋਂ ਵਿਹਲ ਹੋ ਕੇ ਆਪਣੇ ਘਰਾਂ 'ਚ ਇਸ ਸਥਿਤੀ ਦੇ ਖਤਮ ਹੋਣ ਦੀਆਂ ਉਡੀਕਾਂ ਕਰ ਰਹੇ ਹਨ, ਉੱਥੇ ਹੀ ਪੰਜਾਬ ਸਰਕਾਰ ਵੀ ਲੋਕਾਂ ਦੇ ਘਰ 'ਚ ਜਾ ਜਾ ਉਹਨਾਂ ਨੂੰ ਰਾਸ਼ਨ ਅਤੇ ਹੋਰ ਸਹੂਲਤਾਂ ਮੁਹੱਈਆ ਕਰਵਾ ਰਹੀਆਂ ਹਨ। ਇਸੇ ਨੂੰ ਲੈ ਕੇ ਪੰਜਾਬ ਸਰਕਾਰ ਦੇ OSD Ankit Bansal ਨੇ ਵੀ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਘਰ ਘਰ ਜਾ ਲੋਕਾਂ ਨੂੰ ਰਾਸ਼ਨ ਅਤੇ ਹੋਰ ਜ਼ਰੂਰਤ ਦਾ ਸਮਾਨ ਪਹੁੰਚਾ ਰਹੇ ਹਨ।
ਤੁਹਾਨੂੰ ਸਭ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਢੰਡਾਰੀ ਦੇ ਵਿੱਚ, ਲੁਧਿਆਣੇ ਦੇ ਪਿੰਡ ਢੰਡਾਰੀ ਦੇ ਵਿੱਚ ਪਹੁੰਚੇ ਹਾਂ Captain Amrinder Singh ਸਾਹਿਬ ਦੇ ਸੰਦੇਸ਼ ਨੂੰ ਲੈ ਕੇ। ਉਹਨਾਂ ਨੇ ਸੰਦੇਸ਼ ਦਿੱਤਾ ਸੀ ਕਿ ਇਸ ਭਿਆਨਕ ਬਿਮਾਰੀ ਤੋਂ ਬਚਾਉਣ ਦੇ ਲਈ ਜਿਹੜਾ ਕਰਫਿਊ ਲਾਇਆ, ਉਸ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਕਿ ਕਿਸੇ ਵੀ ਬੰਦੇ ਨੂੰ, ਕਿਸੇ ਵੀ ਲੋੜਵੰਦ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਉਸ ਦੇ ਚੱਲਦਿਆਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇਸ ਏਰੀਏ ਦੇ ਵਿੱਚ ਆਏ ਹਾਂ, ਇਸ ਪਿੰਡ ਦੇ ਵਿੱਚ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਦੋ ਤਿੰਨ ਗੱਲਾਂ ਹੀ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ, ਆਪਣਾ ਪੰਜਾਬ ਰਾਜ ਕੈਪਟਨ ਅਮਰਿੰਦਰ ਸਾਹਿਬ ਦੀ ਅਗਵਾਈ ਦੇ ਵਿੱਚ ਰੋਜ਼ ਦੀ ਰੋਜ਼ 25 ਰੇਲਵੇ ਦੇ ਡੱਬੇ India ਦੇ ਵੱਖ-ਵੱਖ ਕੋਨੇ ਦੇ ਵਿੱਚ ਅੰਨ ਦੇ ਭੇਜਦਾ ਹੈ। ਇੱਕ ਇੱਕ ਰੈਕ ਵਿੱਚ 2500 ਟਨ ਮਾਲ ਹੁੰਦਾ ਹੈ ਤੇ 25 ਰੇਲਵੇ ਰੈਕ ਰੋਜ਼ ਦੇ ਭਾਰਤ ਦੇ ਕਦੇ ਕਿਸੇ ਕੋਨੇ 'ਚ, ਕਦੇ ਕਿਸੇ ਕੋਨੇ 'ਚ ਜਾ ਰਹੇ ਹੈ। ਇੱਕ ਰੇਲਵੇ ਰੈਕ ਨੂੰ ਭਰਨ ਲਈ 300 ਟਰੱਕ ਲੱਗਦੇ ਹੈ 2500 ਟਨ ਲਈ, ਤੇ 25 ਟਨ ਨੂੰ, 25 ਰੇਲਵੇ ਰੈਕਾਂ ਨੂੰ ਭਰਨ ਲਈ 7500 ਟਰੱਕ ਉਸ ਲਈ ਯੂਜ਼ ਹੁੰਦੇ ਹੈ। ਬਹੁਤ ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸਾਡਾ ਪ੍ਰਣਾਮ ਹੈ ਕਿ ਜਿਹੜੇ ਇਸ ਚੀਜ਼ ਲਈ ਪੰਜਾਬ ਨੂੰ ਤਾਂ ਕੀ, ਪੂਰੇ India 'ਚ ਕਿਸੇ ਵੀ ਬੰਦੇ ਨੂੰ, ਉਹਨਾਂ ਦੀ ਸੋਚ ਹੈ ਕਿ ਕਿਸੇ ਵੀ ਬੰਦੇ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ, ਖਾਣ ਦੇ ਸਮੱਗਰੀ ਦੀ, ਕਿਸੇ ਅੰਨ ਦੀ। ਤੇ ਤੁਹਾਡਾ ਅਖੀਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਸੀਂ ਸਾਰੇ ਇਕੱਠੇ ਹਾਂ, ਤੁਸੀਂ ਇਹ ਨਾ ਸੋਚਿਓ ਕਿ ਅਸੀਂ ਸੋਸ਼ਲ ਡਿਸਟੈਂਸਿੰਗ ਨਹੀਂ ਕਰ ਰਹੇ। ਅਸੀਂ ਸਾਰੇ ਸੋਸ਼ਲ ਡਿਸਟੈਂਸਿੰਗ ਤੇ ਵੀ ਰਹੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸੋਸ਼ਲ ਡਿਸਟੈਂਸਿੰਗ ਰੱਖੋ, ਸਾਫ਼ ਸਫਾਈ ਰੱਖੋ ਤੇ ਵੱਧ ਤੋਂ ਵੱਧ ਗਰਮ ਚੀਜ਼ਾਂ ਪੀਓ, ਚਾਹ ਪੀਓ, ਕੌਫੀ ਪੀਓ। ਤਾਂ ਆਪਾਂ ਨੂੰ ਕੋਈ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ, ਪੰਜਾਬ 'ਚ ਤਾਂ ਇਹ ਕਮੀ ਨਹੀਂ ਹੈ, ਕਿਉਂਕਿ ਆਪਾਂ ਤਾਂ ਕੋਈ ਔਖੀ ਚੀਜ਼ ਨਹੀਂ ਹੈ ਪੀਣੀ। ਜਿੰਨੀ ਆਪਾਂ ਗਰਮ ਚੀਜ਼ਾਂ ਪੀਆਂਗੇ, ਕੌਫੀ ਪੀਆਂਗੇ, ਚਾਹ ਪੀਆਂਗੇ, ਉਸ ਦੇ ਨਾਲ ਇਸ ਬਿਮਾਰੀ ਤੋਂ ਨਜਿੱਠਣ ਲਈ ਵਧੀਆ ਰਿਜ਼ਲਟ ਆ ਰਹੇ ਨੇ, ਜਿਵੇਂ ਇੱਧਰੋਂ ਉੱਧਰੋਂ ਨਿਊਜ਼ ਆ ਰਹੀਆਂ। ਤੁਹਾਨੂੰ ਸਾਰਿਆਂ ਨੂੰ ਅਖੀਰ ਦੇ ਵਿੱਚ ਫਿਰ ਇੱਕ ਬੇਨਤੀ ਹੈ ਕਿ ਪੰਜਾਬ ਸਰਕਾਰ ਦੀ, ਕੈਪਟਨ ਅਮਰਿੰਦਰ ਸਾਹਿਬ ਦੇ ਹੁਕਮਾਂ ਦੀਆਂ ਪਾਲਣਾ ਕਰੀਏ ਤੇ ਪਰਮਾਤਮਾ ਤੁਹਾਨੂੰ ਬਾਹਲੀ ਬਾਹਲੀ ਤੰਦਰੁਸਤੀ ਬਖਸ਼ੇ।
Bureau report, SMZ News.